ਆਪਣੀ ਸ਼ਹੀਦੀ ਦੇ ਕੇ ਪੂਰੀ ਰਵਿਦਾਸੀਆ ਕੌਮ ਵਿੱਚ ਇੱਕ ਵੱਖਰੀ ਊਰਜਾ ਤੇ ਇੱਕ ਵੱਖਰਾ ਜੋਸ਼ ਭਰਨ ਵਾਲੇ ਰਵਿਦਾਸੀਆ ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ ਦਾ ਜਨਮ ਦਿਨ ਡੇਰਾ ਸੱਚਖੰਡ ਬੱਲਾਂ ਵਿਖੇ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ, ਜਿੱਥੇ ਸੰਗਤਾਂ ਵੱਡੀ ਗਿਣਤੀ ਵਿੱਚ ਕੇਕ ਲੈ ਕੇ ਪਹੁੰਚੀਆਂ। ਇਸ ਮੌਕੇ ਡੇਰਾ ਸੱਚਖੰਡ ਬੱਲਾਂ ਦੇ ਮੌਜੂਦਾ ਗੱਦੀ ਨਸ਼ੀਨ 108 ਸੰਤ ਨਿਰੰਜਨ ਦਾਸ ਮਹਾਰਾਜ ਜੀ ਵੱਲੋਂ ਕੇਕ ਕੱਟੇ ਗਏ। ਇਸ ਮੌਕੇ ਸੰਤਾਂ, ਮਹਾਂਪੁਰਸ਼ਾਂ ਅਤੇ ਕੀਰਤਨੀ ਜਥਿਆਂ ਵੱਲੋਂ ਸੰਗਤਾਂ ਨੂੰ ਗੁਰੂ ਜਸ ਗਾ ਕੇ ਨਿਹਾਲ ਕੀਤਾ ਗਿਆ। ਆਓ ਵੇਖਦੇ ਹਾਂ ਡੇਰੇ ਵਿਖੇ ਕਰਵਾਏ ਗਏ ਧਾਰਮਿਕ ਸਮਾਗਮ ਦੀਆਂ ਕੁਝ ਮਿੱਠੀ ਯਾਦਾਂ।
ਰਸ ਪੀਆ, ਪੀਆ ਰਾਮ ਰਸ ਪੀਆ ਰੇ, ਰਾਮ ਰਸ ਪੀਆ।
ਜਿਨ੍ਹਾਂ ਕਦੇ ਨਹੀਂ ਕੁਝ ਪੜ੍ਹਿਆ ਸੀ, ਉਹਨਾਂ ਨੂੰ ਪਾਠ ਪੜ੍ਹਾਇਆ। ਹਰ ਪ੍ਰਾਣੀ ਇਸ ਮਾਤ ਲੋਕ ਵਿੱਚ ਨਾਮ ਜਪਣ ਲਈ ਆਇਆ। ਜਿਨ੍ਹਾਂ ਕਦੇ ਨਹੀਂ ਕੁਝ ਪੜ੍ਹਿਆ ਸੀ, ਉਹਨਾਂ ਨੂੰ ਪਾਠ ਪੜ੍ਹਾਇਆ। ਹਰ ਪ੍ਰਾਣੀ ਇਸ ਮਾਤ ਲੋਕ ਵਿੱਚ ਨਾਮ ਜਪਣ ਲਈ ਆਇਆ। ਸਤਿਗੁਰ ਜੀ ਨੇ ਪਾਠਸ਼ਾਲਾ ਦੇ ਵਿੱਚ ਨਵੇਂ ਮਜ਼ਮੂਨ ਚਲਾਏ ਨੇ। ਅੱਜ ਦਿਨ ਖੁਸ਼ੀਆਂ ਦੇ ਆਏ ਨੇ, ਅੱਜ ਦਿਨ ਖੁਸ਼ੀਆਂ ਦੇ ਆਏ ਨੇ। ਅੱਜ ਦਿਨ ਖੁਸ਼ੀਆਂ ਦੇ ਆਏ ਨੇ, ਅੱਜ ਦਿਨ ਖੁਸ਼ੀਆਂ ਦੇ ਆਏ ਨੇ। ਹਿੰਦੂ, ਮੁਸਲਿਮ, ਸਿੱਖ, ਈਸਾਈ ਉਸ ਮਾਲਕ ਦੇ ਬੰਦੇ ਨੇ। ਭੇਦ ਭਾਵ ਦੀਆਂ ਪਾਉਣ ਦੀਵਾਰਾਂ, ਬੰਦੇ ਬੜੇ ਮੰਦੇ ਨੇ। ਹਿੰਦੂ, ਮੁਸਲਿਮ, ਸਿੱਖ, ਈਸਾਈ ਉਸ ਮਾਲਕ ਦੇ ਬੰਦੇ ਨੇ। ਭੇਦ ਭਾਵ ਦੀਆਂ ਪਾਉਣ ਦੀਵਾਰਾਂ, ਬੰਦੇ ਬੜੇ ਮੰਦੇ ਨੇ। ਧੰਨ ਸਤਿਗੁਰ ਰਵਿਦਾਸ ਪਾਤਸ਼ਾਹ ਇੱਕ ਪੰਗਤ ਸਭ ਬਿਠਾਏ ਨੇ। ਅੱਜ ਦਿਨ ਖੁਸ਼ੀਆਂ ਦੇ ਆਏ ਨੇ, ਅੱਜ ਦਿਨ ਖੁਸ਼ੀਆਂ ਦੇ ਆਏ ਨੇ। ਅੱਜ ਦਿਨ ਖੁਸ਼ੀਆਂ ਦੇ ਆਏ ਨੇ, ਅੱਜ ਦਿਨ ਖੁਸ਼ੀਆਂ ਦੇ ਆਏ ਨੇ। ਆਓ ਇੱਕ ਸੁਰ ਹੋ ਸਭ ਚੱਲੀਏ, ਝਗੜੇ ਕੁੱਲ ਮੁਕਾਈਏ ਜੀ। ਪ੍ਰੇਮ ਪੰਥ ਦੇ ਮਾਰਗ ਚੱਲੀਏ, ਗੁਰਾਂ ਦਾ ਨਾਮ ਧਿਆਈਏ ਜੀ। ਆਓ ਇੱਕ ਸੁਰ ਹੋ ਸਭ ਚੱਲੀਏ, ਝਗੜੇ ਕੁੱਲ ਮੁਕਾਈਏ ਜੀ। ਪ੍ਰੇਮ ਪੰਥ ਦੇ ਮਾਰਗ ਚੱਲੀਏ, ਗੁਰਾਂ ਦਾ ਨਾਮ ਧਿਆਈਏ ਜੀ। ਰਾਮੇ ਜਿਨ੍ਹਾਂ ਗੁਰਾਂ ਦੀ ਗੱਲ ਮੰਨੀ, ਰਾਮੇ ਜਿਨ੍ਹਾਂ ਗੁਰਾਂ ਦੀ ਗੱਲ ਮੰਨੀ, ਉਹਨਾਂ ਹੀ ਰੁਤਬੇ ਪਾਏ ਨੇ। ਅੱਜ ਦਿਨ ਖੁਸ਼ੀਆਂ ਦੇ ਆਏ ਨੇ, ਅੱਜ ਦਿਨ ਖੁਸ਼ੀਆਂ ਦੇ ਆਏ ਨੇ।
ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਸਤਿਗੁਰ ਸਵਾਮੀ ਸਰਵਨਦਾਸ ਮਹਾਰਾਜ ਕੀ ਜੈ। ਦੇਵਨ ਵਾਲਾ ਦੇਤ ਹੈ, ਦੇਵਨ ਵਾਲਾ ਦੇਤ ਹੈ, ਦੇਵਨ ਵਾਲਾ ਦੇਤ ਹੈ। ਤਿਸ ਕੀ ਕਰ ਮਨ ਆਸ, ਦੇਵਨ ਵਾਲਾ ਦੇਤ ਹੈ, ਦੇਵਨ ਵਾਲਾ ਦੇਤ ਹੈ। ਸਰਬ ਯੁਗੀ ਪ੍ਰਤਿਪਾਲਿਆ, ਸਰਬ ਯੁਗੀ ਪ੍ਰਤਿਪਾਲਿਆ, ਸਰਬ ਯੁਗੀ ਪ੍ਰਤਿਪਾਲਿਆ, ਤੇਰੀ ਮੀਠੀ ਖਵਾਸ, ਤੇਰੀ ਮੀਠੀ ਖਵਾਸ, ਦੇਵਨ ਵਾਲਾ ਦੇਤ ਹੈ, ਦੇਵਨ ਵਾਲਾ ਦੇਤ ਹੈ। ਤਿਸ ਕੀ ਕਰ ਮਨ ਆਸ, ਤਿਸ ਕੀ ਕਰ ਮਨ ਆਸ, ਦੇਵਨ ਵਾਲਾ ਦੇਤ ਹੈ। ਅੰਤਰਯਾਮੀ ਜਾਣਤਾ, ਅੰਤਰਯਾਮੀ ਜਾਣਤਾ, ਅੰਤਰਯਾਮੀ ਜਾਣਤਾ ਲੇਖੇ ਸਵਾਸ ਗ੍ਰਾਸ, ਲੇਖੇ ਸਵਾਸ ਗ੍ਰਾਸ, ਦੇਵਨ ਵਾਲਾ ਦੇਤ ਹੈ, ਦੇਵਨ ਵਾਲਾ ਦੇਵ ਹੈ। ਤਿਸ ਕੀ ਕਰ ਮਨ ਆਸ, ਤਿਸ ਕੀ ਕਰ ਮਨ ਆਸ, ਦੇਵਨ ਵਾਲਾ ਦੇਤ ਹੈ। ਆਗਿਆ ਗੁਰ ਕੀ ਚਿਤ ਧਰ, ਆਗਿਆ ਗੁਰ ਕੀ ਚਿਤ ਧਰ।
ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਜਿਨ੍ਹਾਂ ਸ਼ਬਦਾਂ ਦੀ ਕੋਈ ਸਮਝ ਨਹੀਂ ਲੱਗਦੀ ਸੀ, ਮਹਾਰਾਜ ਰਾਮਾਨੰਦ ਜੀ ਨੇ ਬੜੇ ਸੌਖੇ ਤਰੀਕੇ ਦੇ ਨਾਲ ਆਪਣੀ ਰਸਨਾ ਤੋਂ ਸਮਝਾ ਦਿੱਤਾ। ਤੇ ਸੌਖੇ ਤੋਂ ਸੌਖੇ ਤਰੀਕੇ ਦੇ ਨਾਲ ਇਹਨਾਂ ਮਨੁੱਖਤਾ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਕੀ ਲਿਖਿਆ? ਜੇ ਤੂੰ ਨਾਮ ਨਾ ਜਪੇਂਗੀ ਜੀਵਾ ਮੇਰੀਏ, ਤਿਲ ਤਿਲ ਕਰਕੇ ਕੱਟੀ ਜਾਏਗੀ। ਜੇ ਤੂੰ ਨਾਮ ਨਾ ਜਪੇਂਗੀ ਜੀਵਾ ਮੇਰੀਏ, ਤਿਲ ਤਿਲ ਕਰਕੇ ਕੱਟੀ ਜਾਏਗੀ।
ਜੇ ਤੂੰ ਨਾਮ ਨਾ ਜਪੇਂਗੀ ਜੀਵਾ ਮੇਰੀਏ, ਤਿਲ ਤਿਲ ਕਰਕੇ ਕੱਟੀ ਜਾਏਗੀ। ਜੇ ਤੂੰ ਨਾਮ ਨਾ ਜਪੇਂਗੀ ਜੀਵਾ ਮੇਰੀਏ, ਤਿਲ ਤਿਲ ਕਰਕੇ ਕੱਟੀ ਜਾਏਗੀ।
ਜੇ ਤੂੰ ਨਾਮ ਨਾ ਜਪੇਂਗੀ ਜੀਵਾ ਮੇਰੀਏ, ਤਿਲ ਤਿਲ ਕਰਕੇ ਕੱਟੀ ਜਾਏਗੀ।
ਜੇ ਤੂੰ ਨਾਮ ਨਾ ਜਪੇਂਗੀ ਜੀਵਾ ਮੇਰੀਏ, ਤਿਲ ਤਿਲ ਕਰਕੇ ਕੱਟੀ ਜਾਏਗੀ। ਜੇ ਤੂੰ ਰਾਮ ਨਾ ਜਾਵੇਂਗੀ ਬੀਬਾ ਮੇਰੀਏ, ਤਿਲ ਤਿਲ ਕਰਕੇ ਕੱਟੀ ਜਾਵੇਂਗੀ।
ਤਿਲ ਤਿਲ ਕਰਕੇ ਕੱਟੀ ਜਾਏਗੀ, ਤੂੰ ਤਿਲ ਤਿਲ ਕਰਕੇ ਕੱਟੀ ਜਾਏਗੀ।
ਤੂੰ ਤਿਲ ਤਿਲ ਕਰਕੇ ਕੱਟੀ ਜਾਏਗੀ, ਤੂੰ ਤਿਲ ਤਿਲ ਕਰਕੇ ਕੱਟੀ ਜਾਏਗੀ।
ਤੂੰ ਤਿਲ ਤਿਲ ਕਰਕੇ ਕੱਟੀ ਜਾਏਗੀ, ਤਿਲ ਤਿਲ ਕਰਕੇ ਕੱਟੀ ਜਾਏਗੀ। ਇਸ ਦਿਹਾੜੇ ਦੀਆਂ ਆਪ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਹਾਂ। ਮਹਾਰਾਜ ਕਿਰਪਾ ਕਰਨ, ਉਹਨਾਂ ਮਹਾਪੁਰਸ਼ਾਂ ਦਾ ਬਖਸ਼ਿਆ ਹੋਇਆ ਖਜ਼ਾਨਾ ਹੈ। ਉਹਨਾਂ ਨੇ ਬੜੀ ਅਪਾਰ ਅਪਾਰ ਕਿਰਪਾ ਕੀਤੀ ਹੈ ਔਰ ਉਹਨਾਂ ਦੀ ਇਹ ਸੋਚ ਸੀ ਕਿ ਸਾਡੇ ਕੋਲ ਰਹਿਣ ਵਾਲੇ ਬੱਚੇ ਹਰ ਇੱਕ ਫੀਲਡ ਦੇ ਵਿੱਚ ਅੱਗੇ ਹੋਣ, ਹਰ ਇੱਕ ਤਰੀਕੇ ਦੇ ਨਾਲ ਹਰ ਇੱਕ ਸੇਵਾਵਾਂ ਨਿਭਾਉਣ। ਇਸ ਕਰਕੇ ਉਹਨਾਂ ਨੇ ਬੜੀਆਂ ਲੰਬੀਆਂ ਲੰਬੀਆਂ ਆਪਣੇ ਜੀਵਨ ਦੇ ਵਿੱਚ ਛਾਲਾਂ ਪੱਟੀਆਂ ਔਰ ਗੁਰੂ ਰਵਿਦਾਸ ਜੀ ਮਹਾਰਾਜ ਨੇ ਜੋ ਜੋ ਬਾਣੀ ਦੇ ਵਿੱਚ ਸਮਝਾਇਆ, ਉਸ ਤੇ ਆਧਾਰਿਤ ਜੋ ਜੋ ਉਹਨਾਂ ਦੇ ਮਨ ਦੇ ਵਿੱਚ ਸੀ, ਸਾਰਾ ਕੁਝ ਕਰਕੇ ਗਏ। ਆਓ ਉਹਨਾਂ ਮਹਾਪੁਰਸ਼ਾਂ ਦੇ ਦੱਸੇ ਹੋਏ ਮਾਰਗ ਨੂੰ ਜੀਵਨ ਦੇ ਵਿੱਚ ਅਪਣਾ ਕਰਕੇ ਆਪਣਾ ਇਸ ਦੁਨੀਆ ਤੇ ਆਉਣਾ ਜੀਵਨ ਸਫਲਾ ਕਰੀਏ। ਤਾਂ ਮੈਂ ਜ਼ਿਆਦਾ ਵਿਸਥਾਰ ਪੂਰਵਕ ਨਾ ਜਾਂਦੇ ਹੋਏ ਇੱਥੇ ਬਾਣੀ ਨੂੰ ਵਿਰਾਮ ਦਿੰਦਾ ਹਾਂ। ਜੈ ਗੁਰਦੇਵ, ਧੰਨ ਗੁਰਦੇਵ।
ਅੱਜ ਦੇ ਦਿਨ ਕੌਮ ਦੇ ਮਹਾਨ ਵਿਦਵਾਨ, ਕੌਮ ਦੇ ਮਹਾਨ ਕੀਰਤਨੀਏ ਸੰਤ ਰਾਮਾਨੰਦ ਮਹਾਰਾਜ ਜੀ ਦਾ ਜਨਮ ਹੋਇਆ ਸੀ। ਉਹਨਾਂ ਦੇ ਸੰਬੰਧ ਵਿੱਚ ਅੱਜ ਸੰਗਤਾਂ ਹੁੰਮ ਹੁਮਾ ਕੇ ਡੇਰਾ ਸੱਚਖੰਡ ਬੱਲਾਂ ਵਿਖੇ ਨਮਸਕਾਰ ਕਰਨ ਪਹੁੰਚੀਆਂ ਨੇ। ਆਓ ਇੱਕ ਛੋਟੀ ਜਿਹੀ ਰਚਨਾ। ਹਰ ਸੋ ਹੀਰਾ ਛੱਡ ਕੇ ਕਰੇ ਆਨ ਕੀ ਆਸ, ਇਹ ਨਿਰਦੋਸ਼ ਹੋ ਜਾਏਂਗੇ ਸਤ ਭਾਖੇ ਰਵਿਦਾਸ। ਬਾਬਾ ਪਿੱਪਲਦਾਸ, ਗੁਰੂ ਸਰਵਣਦਾਸ, ਹਰੀਦਾਸ ਗੁਰ ਜੋਏ, ਸੋ ਹਰ ਮੇਰੀ ਰੱਖਿਆ ਕਰੇ, ਵਿਘਨ ਨ ਲਾਗੇ ਕੋਇ। ਸੰਤ ਰਾਮਾਨੰਦ ਮਹਾਰਾਜ ਜੀ ਦੀ ਪ੍ਰਥਾ ਹੈ, ਛੋਟੀ ਜਿਹੀ ਰਚਨਾ ਆਪ ਸਭ ਸੰਗਤਾਂ ਦੇ ਚਰਨਾਂ ਵਿੱਚ ਰੱਖ ਰਿਹਾ। ਗੁਰੂ ਰਵਿਦਾਸ ਦੀ ਬਾਣੀ ਪੜ੍ਹ ਪੜ੍ਹ ਕੇ ਹਰ ਬੰਦਾ ਮਜੀਠੀ ਰੰਗ ਰੰਗ ਹੋਣਾ। ਸਤਿਗੁਰ ਦੀ ਬਾਣੀ ਦਾ ਅੰਮ੍ਰਿਤ ਹੁਣ ਘਰ ਘਰ ਸੰਗਤ ਵੰਡ ਹੋਣਾ। ਇਸ ਪ੍ਰੇਮ ਗਲੀ ਦੇ ਵਿੱਚ ਦੁਖੀਆ ਕਿ ਸਿਰ ਤਲੀ ਤੇ ਧਰ ਕੇ ਲੰਘ ਹੋਣਾ। ਆਓ ਗੁਰੂ ਰਵਿਦਾਸ ਦੇ ਸੇਵਕ ਤਾਂ ਬਹੁਤ ਹੋਏ, ਪਰ ਕੋਈ ਵਿਰਲਾ ਹੀ ਸੰਤ ਰਾਮਾਨੰਦ ਹੋਣਾ। ਸੰਤ ਸਰਬਣ ਦਾਸ ਦੀ ਫੁਲਵਾੜੀ ਦਾ ਫੁੱਲ ਸੋਹਣਾ, ਇਹ ਮਹਿਕਾਂ ਵੰਡਦਾ ਫਿਰਦਾ ਹੱਸਦਾ ਸੀ। ਸੰਤ ਸਰਬਣ ਦਾਸ ਦੀ ਫੁਲਵਾੜੀ ਦਾ ਫੁੱਲ ਸੋਹਣਾ, ਇਹ ਮਹਿਕਾਂ ਵੰਡਦਾ ਫਿਰਦਾ ਹੱਸਦਾ ਸੀ। ਜੀਓ ਜ਼ਿੰਦਗੀ ਮਾਣ ਸਨਮਾਨ ਅੰਦਰ, ਤੇ ਢੰਗ ਅਣਖ ਨਾਲ ਜੀਣ ਦਾ ਦੱਸਦਾ ਸੀ। ਮਾਤਾ ਜੀਤ ਕੌਰ ਦਾ ਲਾਲ ਸੋਹਣਾ, ਇਹ ਨਾਮ ਗੁਰੂ ਰਵਿਦਾਸ ਦਾ ਜਪਦਾ ਸੀ। ਸੇਵਾ ਕੌਮ ਦੀ ਕਰਦਾ ਉਹ ਰਤੂ, ਨਾ ਕਦੇ ਅੱਕਦਾ ਤੇ ਨਾ ਕਦੇ ਤੇ ਥੱਕਦਾ ਸੀ। ਰਾਮਾਨੰਦ ਜੀ ਨਾਮ ਗੁਰਾਂ ਦਾ ਜਪਦੇ ਸੀ, ਸੇਵਾ ਸਿਮਰਨ ਕਰਦੇ ਕਦੇ ਨਾ ਥੱਕਦੇ ਸੀ। ਰਾਮਾਨੰਦ ਜੀ ਨਾਮ ਗੁਰਾਂ ਦਾ ਜਪਦੇ ਸੀ, ਸੇਵਾ ਸਿਮਰਨ ਕਰਦੇ ਕਦੇ ਨਾ ਥੱਕਦੇ ਸੀ। ਰਾਮਾਨੰਦ ਜੀ ਨਾਮ ਗੁਰਾਂ ਦਾ ਜਪਦੇ ਸੀ, ਸੇਵਾ ਸਿਮਰਨ ਕਰਦੇ ਕਦੇ ਨਾ ਥੱਕਦੇ ਸੀ। ਰਾਮਾਨੰਦ ਜੀ ਨਾਮ ਗੁਰਾਂ ਦਾ ਜਪਦੇ ਸੀ, ਸੇਵਾ ਸਿਮਰਨ ਕਰਦੇ ਕਦੇ ਨਾ ਥੱਕਦੇ ਸੀ।
ਜੈ ਗੁਰਦੇਵ, ਧੰਨ ਗੁਰਦੇਵ ਜੀ। ਅੱਜ ਰਵਿਦਾਸੀਆ ਧਰਮ ਦੇ ਪਹਿਲੇ ਮਹਾਨ ਅਮਰ ਸ਼ਹੀਦ, ਸਮੁੱਚੀ ਮਨੁੱਖਤਾ ਵਾਸਤੇ ਆਪਣੇ ਸਰੀਰ ਦੇ ਖੂਨ ਦਾ ਕਤਰਾ ਕਤਰਾ ਬਹਾਉਣ ਵਾਲੇ ਮਹਾਨ ਰਹਿਬਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਕਥਨ ਸੀ ਕਿ ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਆਪਣੇ ਜੀਵਨ ਦੇ ਸਵਾਸ ਸਵਾਸ ਸਤਿਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਲੇਖੇ ਲਗਾਉਣ ਵਾਲੇ ਮਹਾਨ ਰਹਿਬਰ, ਮਹਾਨ ਤਪਸਵੀ, ਮਹਾਨ ਵਿਦਵਾਨ, ਪਹਿਲੇ ਅਮਰ ਸ਼ਹੀਦ 108 ਸੰਤ ਰਾਮਾਨੰਦ ਮਹਾਰਾਜ ਜੀ ਦੇ ਮਹਾਨ ਜਨਮ ਦਿਨ ਦੀਆਂ ਸਮੁੱਚੀ ਮਨੁੱਖਤਾ ਨੂੰ ਲੱਖ ਲੱਖ ਵਧਾਈਆਂ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰੂ ਰਾਮਾਨੰਦ ਮਹਾਰਾਜ ਜੀ ਨੇ ਪੂਰੇ ਦਾ ਪੂਰਾ ਜੀਵਨ ਸਮਾਜ ਦੇ ਲੇਖੇ ਲਗਾਇਆ। ਸੰਤ ਰਾਮਾਨੰਦ ਮਹਾਰਾਜ ਜੀ ਹਮੇਸ਼ਾ ਹੀ ਸਮਾਜ ਨੂੰ ਅੱਗੇ ਵਧਦਾ ਔਰ ਦੇਸ਼ ਦੇ ਅੰਦਰ ਰਵਿਦਾਸੀਆ ਧਰਮ ਦਾ ਝੰਡਾ ਬੁਲੰਦ ਵੇਖਣਾ ਚਾਹੁੰਦੇ ਸਨ। ਸੋ ਉਹਨਾਂ ਨੇ ਉਸ ਕਥਨ ਨੂੰ ਪੂਰਾ ਕਰ ਦਿਖਾਇਆ ਆਸਟ੍ਰੇਲੀਆ ਦੀ ਰਾਜਧਾਨੀ ਵਿਆਨਾ ਦੇ ਵਿੱਚ ਜਾ ਕੇ। ਅੱਜ ਅਸੀਂ ਆਜ਼ਾਦੀ ਦੇ ਨਾਲ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਹਾਂ।
ਜਿਵੇਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਕਿਹਾ ਸੀ ਕਿ ਮੈਂ ਦੇਸ਼ ਦੇ ਵਿੱਚ ਆਪਣੇ ਸਮਾਜ ਦੀਆਂ ਗੁਲਾਮੀ ਦੀਆਂ ਬੇੜੀਆਂ ਕੱਟਣੀਆਂ ਚਾਹੁੰਦਾ, ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ 152 ਸਾਲ ਸਮਾਜ ਦੇ ਲਈ ਸੰਘਰਸ਼ ਕਰਕੇ ਆਜ਼ਾਦੀ ਦੀ ਨੀਂਹ ਰੱਖੀ। ਉਹ ਆਜ਼ਾਦੀ ਦੀ ਨੀਂਹ ਅੱਜ ਸਾਨੂੰ ਸਾਡਾ ਆਪਣਾ ਰਵਿਦਾਸੀਆ ਧਰਮ ਮਿਲ ਗਿਆ, ਸਾਡਾ ਆਪਣਾ ਗ੍ਰੰਥ ਅੰਮ੍ਰਿਤ ਬਾਣੀ ਗ੍ਰੰਥ ਸਾਨੂੰ ਮਿਲਿਆ, ਸਾਡਾ ਆਪਣਾ ਮੱਕਾ ਕਾਸ਼ੀ ਬਨਾਰਸ ਦੀ ਧਰਤੀ ਤੇ ਸਤਿਗੁਰੂ ਰਵਿਦਾਸ ਮਹਾਰਾਜ ਜਨਮ ਸਥਾਨ ਮਿਲਿਆ। ਸਾਰੇ ਪੁਰਸ਼ਾਰਥ ਸੰਤ ਰਾਮਾਨੰਦ ਮਹਾਰਾਜ ਜੀ ਨੇ ਆਪਣੇ ਜੀਵਨ ਕਾਲ ਦੇ ਅੰਦਰ ਕੀਤੇ। ਸੋ ਆਓ ਆਪਾਂ ਸੰਤ ਰਾਮਾਨੰਦ ਮਹਾਰਾਜ ਜੀ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਕੇ ਆਪਣੇ ਗੁਰੂ ਘਰਾਂ ਦੇ ਵਿੱਚ ਅੰਮ੍ਰਿਤ ਬਾਣੀ ਦੇ ਪ੍ਰਕਾਸ਼ ਕਰੀਏ ਔਰ ਜਿੰਨੇ ਸਾਡੇ ਘਰੇਲੂ ਕਾਰਜ ਹੈ, ਸਾਰੇ ਅੰਮ੍ਰਿਤ ਬਾਣੀ ਦੇ ਨਾਲ ਸੰਪੂਰਨ ਕਰੀਏ ਔਰ ਗੁਰੂ ਘਰਾਂ ਦੇ ਉੱਤੇ ਹਰ ਦੇ ਨਿਸ਼ਾਨ ਚਲਾਈਏ ਔਰ ਰਵਿਦਾਸੀਆ ਧਰਮ ਲਿਖਾਈਏ, ਰਵਿਦਾਸੀਆ ਧਰਮ ਦੇ ਨੂੰ ਸਮਰਪਿਤ ਹੋਈਏ ਔਰ ਸਮੁੱਚੀ ਮਾਨਵਤਾ ਨੂੰ ਰਵਿਦਾਸੀਆ ਧਰਮ ਦੇ ਵਿੱਚ ਸਮੋ ਕੇ ਆਪਾਂ ਰਵਿਦਾਸੀਆ ਧਰਮ ਨੂੰ ਵਿਸ਼ਾਲ ਕਰੀਏ ਔਰ ਪੂਰੀ ਦੁਨੀਆ ਦੇ ਅੰਦਰ ਹਰ ਦੇ ਨਿਸ਼ਾਨ ਦੇ ਝੰਡੇ ਬੁਲੰਦ ਕਰੀਏ। ਇਹੀ ਸਾਡੀ ਸੱਚੀ ਸ਼ਰਧਾਂਜਲੀ ਔਰ ਇਹੀ ਸਾਡਾ ਜਨਮ ਦਿਨ ਮਨਾਉਣ ਦਾ ਪ੍ਰਣ ਹੋਵੇਗਾ। ਸੰਤ ਰਾਮਾਨੰਦ ਮਹਾਰਾਜ ਜੀ ਨੂੰ ਯਾਦ ਕਰਨ ਨਾਲ ਤਾਂਹੀਓ ਫਾਇਦਾ, ਜੇਕਰ ਅਸੀਂ ਸੰਤ ਰਾਮਾਨੰਦ ਮਹਾਰਾਜ ਜੀ ਦੇ ਪਾਏ ਹੋਏ ਪੂਰਨਿਆਂ ਤੇ ਚੱਲੀਏ। ਸੋ ਆਓ ਗੁਰੂ ਪਿਆਰੀ ਸਾਧ ਸੰਗਤ ਜੀਓ, 12 ਫਰਵਰੀ 2025 ਨੂੰ ਸਤਿਗੁਰੂ ਰਵਿਦਾਸ ਮਹਾਰਾਜ ਦਾ ਪਵਿੱਤਰ 648ਵਾਂ ਜਨਮ ਦਿਹਾੜਾ ਕਾਸ਼ੀ ਦੀ ਧਰਤੀ ਤੇ ਮਨਾ ਕੇ ਉਹ ਖੁਸ਼ੀਆਂ ਪ੍ਰਾਪਤ ਕਰੀਏ ਔਰ ਪੂਰੀ ਦੁਨੀਆ ਨੂੰ ਕਾਸ਼ੀ ਦੇ ਨਾਲ ਜੋੜੀਏ। ਜੈ ਗੁਰਦੇਵ, ਧੰਨ ਗੁਰਦੇਵ। ਇੱਕ ਵਾਰ ਫੇਰ ਮੈਂ ਸਮੁੱਚੀ ਮਾਨਵਤਾ ਨੂੰ ਸੰਤ ਰਾਮਾਨੰਦ ਮਹਾਰਾਜ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਜੀ। ਜੈ ਗੁਰਦੇਵ, ਧੰਨ ਗੁਰਦੇਵ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਗੁਰੂ ਪਿਆਰੀ ਸਤਿ ਸੰਗਤ ਜੀਓ, ਅਮਰ ਸ਼ਹੀਦ ਸੰਤ ਰਾਮਾਨੰਦ ਜੀ ਮਹਾਰਾਜ ਦੇ ਜਨਮ ਦਿਨ ਦਿਵਸ ਦੀਆਂ ਸਮੂਹ ਰਵਿਦਾਸੀਆ ਸਮਾਜ ਨੂੰ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਸੇਵਾ ਸੰਸਥਾ ਵੱਲੋਂ ਡੇਰਾ ਸੱਚਖੰਡ ਬੱਲਾਂ ਵਿਖੇ ਕੇਕ ਲੈ ਕੇ ਆਏ ਹਾਂ ਔਰ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਮਹਾਰਾਜ ਦਾ ਜਨਮ ਦਿਨ ਮਨਾ ਰਹੇ ਹਾਂ ਔਰ ਸਮੂਹ ਸੰਸਥਾ ਦੇ ਮੈਂਬਰਾਂ ਦਾ, ਸਮੂਹ ਕਮੇਟੀ ਦੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਜੈ ਗੁਰਦੇਵ। ਜੋ ਬੋਲੇ ਸੋ ਨਿਰਭੈ।
ਰਵਿਦਾਸ ਮਹਾਰਾਜ ਕੀ ਜੈ।
ਸੋ ਨਿਰਭੈ।
ਰਵਿਦਾਸ ਮਹਾਰਾਜ ਕੀ ਜੈ।
ਜਗਤ ਗੁਰੂ ਰਵਿਦਾਸ ਸ਼ਕਤੀ ਅਮਰ ਹੈ। ਸਤਿਗੁਰੂ ਸਵਾਮੀ ਸਰਵਣ ਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ। ਕੌਮ ਦੇ ਅਮਰ ਸ਼ਹੀਦ
ਸੰਤ ਰਾਮਾਨੰਦ ਮਹਾਰਾਜ ਕੀ ਜੈ।
ਡੇਰਾ ਸੱਚਖੰਡ ਬੱਲਾਂ ਦੇ ਮਹਾਨ ਮਹਾਪੁਰਸ਼, ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ ਦੇ ਅੱਜ ਪਾਵਨ ਜਨਮ ਦਿਹਾੜੇ ਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਜੀ, ਜਿਨ੍ਹਾਂ ਨੇ ਆਪਣੀ ਸ਼ਹਾਦਤ ਤੋਂ ਬਾਅਦ ਰਵਿਦਾਸੀਆ ਧਰਮ ਦਾ ਐਲਾਨ ਹੋਇਆ ਔਰ ਅੰਮ੍ਰਿਤ ਬਾਣੀ ਗ੍ਰੰਥ ਨਸੀਬ ਹੋਇਆ ਤੇ ਹਰ ਦਾ ਨਿਸ਼ਾਨ, ਜੈ ਗੁਰਦੇਵ, ਧੰਨ ਗੁਰਦੇਵ ਦਾ ਨਾਰਾ। ਸੋ ਆਓ ਗੁਰੂ ਸਾਧ ਸੰਗਤ ਜੀ, ਆਪਾਂ ਅੰਮ੍ਰਿਤ ਬਾਣੀ ਦੇ ਨਾਲ ਸਾਰੇ ਹੀ ਕਾਰਜ ਕਰੀਏ, ਅੰਮ੍ਰਿਤ ਬਾਣੀ ਨੂੰ ਸਮਰਪਿਤ ਹੋਈਏ ਔਰ ਆਪਣੇ ਸਾਰੇ ਪਿੰਡਾਂ ਦੇ ਵਿੱਚ ਅੰਮ੍ਰਿਤ ਬਾਣੀ ਰਖਾਉਣ ਦਾ ਯਤਨ ਕਰੀਏ। ਤੇ ਸਾਰੇ ਸਤਿਕਾਰਯੋਗ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅੱਜ ਦੇ ਇਸ ਪਾਵਨ ਪਵਿੱਤਰ ਮੌਕੇ ਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਫਿਰ ਤੋਂ ਇੱਕ ਵਾਰੀ ਸੰਤ ਰਾਮਾਨੰਦ ਮਹਾਰਾਜ ਜੀ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਦਿੰਦੇ ਹਾਂ ਜੀ। ਸੋ ਜੈ ਗੁਰਦੇਵ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।